ਇਹ?
ਉਹ ਯਾਰ, ਆਹ ਫੇਰ ਉਹੀ ਗੱਲ, ਉਹ ਡਾਕਟਰ ਸਾਨੂੰ ਆ ਕੇ ਪੁੱਛੂਗਾ।
ਹਾਂ, ਤੂੰ ਬਿਨਾਂ, ਤੈਨੂੰ ਕਿਹੜੇ ਡਾਕਟਰ ਦੀ ਪਰਚੀ ਆਈ ਵੀ ਤੂੰ ਦੇ, ਉਹ ਕਿੱਥੇ ਜਿਹੜੇ ਬੰਦੇ ਸੀ ਮੰਗਵਾਏ ਸੀ?
ਉਹ ਯਾਰ, ਮੈਂ ਕਹਿੰਦਾ ਫੇਰ ਉਹੀ, ਸਾਨੂੰ ਡਾਕਟਰ ਪੁੱਛੂਗਾ, ਤੂੰ ਬਿਨਾਂ ਪਰਚੀ ਦਿੱਤੇ ਕਿਉਂ?
ਹਾਂ, ਫਿਰ ਪੁੱਛੂਗਾ।
ਹਾਂ।
ਹਾਂ, ਕੋਈ ਗੱਲ ਨਹੀਂ। ਫਿਰ ਇਹ ਤੋਂ ਬਾਅਦ ਤੇਰਾ ਮੈਡੀਕਲ, ਜੇ ਤੂੰ ਹੁਣ ਦੁਬਾਰੇ ਵੇਚਿਆ, ਤੇਰਾ ਜਲੂਸ ਮੈਂ ਇਹੋ ਜਿਹਾ ਕੱਢ ਕੇ ਜਾਊਂ। ਇਹ ਤੋਂ ਬਾਅਦ, ਅੱਜ ਤਾਂ ਹਲੇ ਤੇਰਾ ਇੰਨਾ ਕੁ ਸਾਰੂੰਗਾ, ਫਿਰ ਇਹ ਤੋਂ ਬਾਅਦ ਤੇਰਾ ਇਹੋ ਜਿਹਾ ਜਲੂਸ ਕੱਢ ਕੇ ਜਾਊਂ, ਤੂੰ ਜ਼ਿੰਦਗੀ ਭਰ ਯਾਦ ਰੱਖੇਗਾ।
ਯਾਰ, ਕਮਾਲ ਹੋ ਗਈ ਤੁਸੀਂ
ਅਸੀਂ ਯਾਰ, ਤੁਸੀਂ ਕਿਉਂ ਜਵਾਕਾਂ ਨੂੰ ਬਰਬਾਦ ਕਰਦੇ ਹੋ ਯਾਰ? ਮੈਨੂੰ ਇਹ ਗੱਲ ਦੱਸੋ।
ਅਸੀਂ ਕਿਹਨੂੰ ਬਰਬਾਦ ਕਰੀ ਜਾਂਦੇ ਆ, ਦੱਸੋ?
ਤੇ ਤੁਸੀਂ ਆਪ ਖਾ ਸਕਦੇ?
ਹੈ? ਮੈਂ ਖਾ ਲੈਣਾ ਦੋ ਕੈਪਸੂਲ ਹੁਣ।
10 ਕੈ, ਮੇਰੀ ਗੱਲ ਸੁਣ, ਤੂੰ 10 ਖਾ ਕੇ ਦੇਖ ਤੂੰ, ਤੇ ਤੇਰੇ ਜੇ ਨਾ ਤੈਨੂੰ ਉਹ ਲੱਗ ਜਾਣ, ਬੱਤ ਲੱਗ ਜਾਣ।
ਤੁਸੀਂ ਇਹ ਕਾਹਤੋਂ, ਜਦੋਂ ਤੁਹਾਡੀ ਕਮਾਈ ਹੋਈ ਜਾਂਦੀ ਹੈ ਦੂਜੀਆਂ ਜਿਹੜੀਆਂ ਹੈ ਨਹੀਂ ਆ ਖਤਰਨਾਕ, ਤੇ ਤੁਸੀਂ ਇਹ ਖਤਰਨਾਕ ਚੀਜ਼ਾਂ ਕਿਉਂ ਵੇਚਦੇ ਹੋ ਯਾਰ?
ਉਹ ਲੋਕੀ ਨਸ਼ੇ ਛੱਡ ਕੇ ਖਾਈ ਜਾਂਦੇ, ਦੋ ਦੋ ਤਿੰਨ ਤਿੰਨ ਖਾਈ ਜਾਂਦੇ ਆ।
ਨਸ਼ੇ ਛੱਡ ਕੇ ਇਹ ਖਾਈ ਜਾਂਦੇ, ਫਿਰ ਤੁਸੀਂ ਕਾਹਤੋਂ ਦਿੰਦੇ ਨਸ਼ੇ
ਕਿਹੜਾ ਕਹਿੰਦਾ ਨਸ਼ਾ ਛੱਡ ਗਏ?
ਹੈ?
ਛੱਡ ਕੇ ਖਾਈ ਜਾਂਦੇ?
ਇਹ ਨਸ਼ਾ ਛੱਡਣ ਦੀ ਬਾਈ, ਤੂੰ ਕਿਹੜਾ ਡਾਕਟਰ ਆ ਨਸ਼ਾ?
ਉਹ ਯਾਰ, ਆਪਾਂ ਨੂੰ ਟ੍ਰਾਂਸਫਰ ਆ ਜਾਂਦਾ, ਪੁਲਿਸ ਆ ਜਾਂਦੀ ਆ, ਆਪੇ ਹੀ ਸਾਨੂੰ ਕਾਰਵਾਈ ਕਰੇ ਨਾ ਕਰੇ, ਜਿਹੜੀ ਕਾਰਵਾਈ
ਹਾਂ,
ਉਹ ਤਾਂ ਕਾਰਵਾਈ ਤਾਂ ਕੋਈ ਨਹੀਂ, ਕਰਾ ਦਿਆਂਗੇ, ਕੋਈ ਗੱਲ ਨਹੀਂ, ਕਾਰਵਾਈ ਤਾਂ ਸਾਡੇ ਹੱਥ 'ਚ ਹੀ ਆ, ਜੇ ਮੂਹਰੇ ਬਹਿ ਜਾਂਗੇ ਆ ਕੇ ਦੁਕਾਨ ਤੇ।
ਕਰਨੀ ਹੋਊਗੀ, ਠੀਕ ਹੈ ਨੀ? ਆਪਾਂ ਜਵਾਬ ਸੁੱਟ ਕਰੀਏ, ਫਾਇਦਾ ਕੋਈ ਨਹੀਂ।
ਬਿਲਕੁਲ ਹਾਂ, ਪਰ ਆਪਾਂ ਤਾਂ ਕਹਿੰਦੇ ਕਿਉਂ ਤੁਸੀਂ ਜਵਾਕਾਂ ਨੂੰ ਮਾਰਦੇ ਆ? ਇਹ ਗੱਲ ਵੀ ਦੇ ਦੇ ਕੇ ਚੱਲ ਰਹੇ ਆ, ਤੇ ਜਵਾਕ ਨੂੰ ਹੁਣ ਕੀ ਪਤਾ ਉੱਥੇ ਕਿਹੜਾ ਕਿਹੜਾ ਹੁੰਦਾ ਹੋਊਗਾ।
ਕਦੇ ਜਵਾਕਾਂ ਲਈ ਰੱਖੇ, ਜਵਾਬ ਨਹੀਂ ਦਿੱਤੇ। ਇਹ ਹੁਣ ਹੀ ਜਵਾਬ ਨਹੀਂ ਦਿੱਤੇ, ਸਿਆਣਾ ਬੰਦਾ ਜਿਹੜਾ ਉਹ ਹੀ ਲੈ ਕੇ ਜਾਊਗਾ।
ਓ ਯਾਰ ਦੱਸ ਯਾਰ, ਜਵਾਕ ਨੂੰ ਕਿਉਂ ਨੀ ਦਿੰਦੇ ਕਿ ਗਾਂਹ ਹੁਣ ਕੀ ਪਤਾ ਸਿਆਣਾ ਬੰਦਾ ਕਿਹਨੂੰ ਗਾਂਹ ਜਾ ਕੇ ਦਿੰਦਾ। ਹੁਣ ਆ ਸਾਡੇ ਪਿੰਡ ਦਾ ਇਹਨੂੰ ਤੁਸੀਂ ਦੇਤਾ, ਇਹ ਤੇ ਆਪ ਤਾਂ ਡਿੱਗਦਾ ਫਿਰਦਾ ਪਹਿਲਾਂ ਹੀ ਇਹ।
3 4 5 6 7। ਇਹ ਸਰਕਾਰ ਦੇ ਨਾ ਯਾਰ ਅੰਨੇ ਕਾਨੂੰਨ ਆ ਬਾਈ। ਇਹਨੂੰ ਐਨਡੀਪੀ ਐਕਟ ਚ ਨਹੀਂ ਲਿਆਉਂਦੀ, ਸਿਰਫ ਨਾਰਮਲ ਜਾ ਕੇ 188 ਦਾ ਪਰਚਾ ਹੁੰਦਾ। ਇਹਨਾਂ ਨੂੰ ਕੀ ਡਰ, ਜਿੰਨਾ ਮਰਜ਼ੀ ਵੇਚੀ ਜਾਣ ਇਹ।
ਤੁਸੀਂ ਤਾਂ ਵੈਸੇ ਨਾ ਜਦੋਂ ਆਏ ਸੀ ਨਾ, 10 ਮਿੰਟ ਨਾਲ ਲੈ ਕੇ ਆਉਣਾ ਸੀਗਾ, ਜਾਂ ਤੁਸੀਂ ਪੁਲਿਸ ਨੂੰ ਨਾਲ ਲੈ ਕੇ ਆਉਣਾ।
ਯਾਰ ਸਾਡੀ ਮਰਜ਼ੀ ਨਹੀਂ ਹੈਗੀ, ਸਾਡੀ ਮਰਜ਼ੀ ਨਹੀਂ, ਸਾਡੀ ਮਰਜ਼ੀ ਹੈਗੀ ਹੈ।
ਤੁਸੀਂ ਮਰਜ਼ੀ ਕਿਵੇਂ, ਤੁਹਾਡੀ ਮਰਜ਼ੀ ਚੱਲੂਗੀ? ਤੁਹਾਡੀ ਮਰਜ਼ੀ ਕਿਵੇਂ ਚੱਲੂਗੀ?
ਮਗਰਾ ਨਾ ਮੇਰੀ ਗੱਲ ਸੁਣ, ਮਰਜ਼ੀ ਬਹੁਤ ਚਲਾ ਲਾਂਗੇ ਅਸੀਂ,
ਹਾਂ ਹਾਂ,
ਨਹੀਂ ਚਲਾਓ ਫਿਰ, ਤੁਸੀਂ ਮਰਜ਼ੀ ਤੁਹਾਡੀ ਕਿਹੜੀ ਚੱਲੂਗੀ?
ਮਰਜ਼ੀ ਚਲਾ ਲਾਂਗੇ। ਹੁਣ ਦੱਸ ਦੇ, ਹੁਣ ਦੱਸ ਕੀ ਕਹਿ, ਅਸੀਂ ਤਾਂ ਖੜੇ ਆ।
ਚਲਾਈਏ, ਇਹਨਾਂ ਨੇ ਖੜੇ ਆ, ਅਸੀਂ ਖੜੇ ਜ਼ਰੂਰਤ ਨਾਲ ਖੜੇ ਆ।
ਤੂੰ ਸੱਦ ਲਾ ਪੁਲਿਸ ਜੇ ਤੈਨੂੰ ਲੱਗਦਾ ਨਾ ਵੀ ਤੇਰਾ ਕੰਮ।
ਨਹੀਂ, ਮੈਂ ਕਿਉਂ ਸੱਦਾਂ ਪੁਲਿਸ? ਮੈਂ ਕਿਉਂ ਸੱਦਾਂ ਪੁਲਿਸ ਮੈਂ?
ਤੂੰ ਹੁਣ ਉਹ ਨਹੀਂ, ਉਹ ਜਿਹੜਾ ਤੁਸੀਂ ਜੇ ਲੈ ਕੇ ਆਉਂਦਾ ਬੰਦਾ, ਕੋਈ ਕਾਨੂੰਨ ਹੈਗਾ ਵੀ ਪਰਚੀ ਤੋਂ ਬਗੈਰ ਤੁਸੀਂ ਦੇ ਸਕਦੇ ਕੋਈ?
ਉਹ ਯਾਰ, ਸਾਨੂੰ 10 ਸੱਟ ਪੁੱਛੇ।
ਡਰੱਗ ਇੰਸਪੈਕਟਰ ਜਦੋਂ ਪੁੱਛਦਾ ਨਹੀਂ ਤਾਂ ਤਾਂ ਹੀ ਅਸੀਂ ਆਏ ਆ।
ਡਰੱਗ ਤਾਂ ਹੀ ਅਸੀਂ ਆਏ ਆ, ਸਾਡੇ ਪਾਗਲ ਆਏ ਅਸੀਂ।
ਲੈ ਦੱਸ, ਮੇਰੀ ਗੱਲ ਸੁਣ, ਮੇਰੇ ਨਾਲ ਐਵੇਂ
ਅਸੀਂ ਦਿਮਾਗ ਸਾਡਾ ਖਰਾਬ ਆ ਯਾਰ, ਅਸੀਂ ਤੁਹਾਨੂੰ ਕਹੀ ਜਾਂਦੇ ਗੱਲ ਸਹੀ ਆ। ਜੇ ਡਰੱਗ ਇੰਸਪੈਕਟਰ ਤੋਂ ਬਗੈਰ ਤੁਸੀਂ ਪਰਚੀਆਂ ਦੇ ਉਹੀ ਦੇਈ ਜਾਂਦੇ ਚੁੱਕ ਚੁੱਕ ਕੇ, ਸਾਰੇ ਹਰੇਕ ਨੂੰ ਦੇ ਦਿੰਦੇ ਆ। ਫਿਰ ਦੂਜੇ ਪਾਸੇ ਤੁਸੀਂ ਸਾਡੇ ਤੇ
ਛੋਟੇ ਛੋਟੇ ਜਵਾਕ ਇੱਥੇ ਪਾਗਲ ਹੋਈ ਜਾਂਦੇ
ਅਸੀਂ ਕਿਹੜੇ
ਰੋਹਬ ਮਾਰਦੇ ਹੋ, ਡਰੱਗ ਇੰਸਪੈਕਟਰ
ਖਾ ਖਾ।
ਜਵਾਬ ਦਿੱਤੇ ਆ?
ਪੁੱਛੇ, ਡਰੱਗ ਇੰਸਪੈਕਟਰ ਪੁੱਛੇ।
ਜਵਾਬ ਨਹੀਂ ਦਿੱਤੇ।
ਡਰੱਗ ਇੰਸਪੈਕਟਰ ਦਾ ਜ਼ਿੰਮੇਵਾਰੀ ਆ ਤੁਹਾਨੂੰ ਫੜੇ ਤੁਹਾਨੂੰ।
ਡਰੱਗ ਇੰਸਪੈਕਟਰ ਪੁੱਛਦਾ ਕਾਹਤੋਂ ਨਹੀਂ ਗਾ ਤੁਹਾਨੂੰ?
ਇਹ ਭੋਰਾ ਭੋਰਾ ਜਵਾਕਾਂ ਤੂੰ ਦਿੰਦਾ ਗਾ 16 16 17 17 ਸਾਲਾਂ ਦਿਆਂ ਨੂੰ।
ਉਹ ਹੁਣ ਆਪ ਪੁੱਛਾਂਗੇ, ਡਰੱਗ ਇੰਸਪੈਕਟਰ ਨੂੰ ਪੁੱਛਾਂ, ਕਾਹਤੋਂ ਨਹੀਂ ਪੁੱਛਦਾਗਾ
ਉਹਨਾਂ ਡਰੱਗ ਇੰਸਪੈਕਟਰ ਨੂੰ ਪੁੱਛਣਾ ਇਹ ਵੀ ਤੂੰ ਵਿਕਾਉਣਾ ਤੂੰ।
ਵੀ ਕਿਉਂ ਨਹੀਂ ਪੁੱਛਦਾ ਤੂੰ, ਕਿਉਂ ਨਹੀਂ ਚੈਕਿੰਗ ਕਰਦੇ ਵੀ ਤੁਸੀਂ ਵੀ ਇਹ ਵੇਚੀ ਕਿਵੇਂ ਜਾਂਦੇ ਆ ਇਹ?
ਹਾਂ, ਜੇ ਡਰੱਗ ਇੰਸਪੈਕਟਰ ਨੂੰ ਫੋਨ ਕਰਤਾ ਹੁੰਦਾ ਤੇ ਤੂੰ ਥੋੜੀ ਦਿੰਦਾ।
ਨਹੀਂ, ਤੈਨੂੰ ਉਹਨੇ ਕਿਹਾ ਵੀ ਵੇਚ ਇਹ ਕੈਪਸੂਲ ਦੇ ਨਸ਼ੇ ਵਾਸਤੇ।
ਚਲੋ 10 ਮਿੰਟ ਫੋਨ ਕਰ ਦਿਓ ਫਿਰ।
ਤੈਨੂੰ ਕੌਣ ਕਹਿੰਦਾ ਸੀ
ਹੋ ਸਕਦਾ ਉਹਨਾਂ
ਲਾ ਫੋਨ
ਵੇਚੇ?
ਨੇ ਕਿਹਾ ਹੋਵੇ, ਡਾਕਟਰ ਨਾਲ ਕੋਈ ਗੱਲਬਾਤ ਹੋਊ ਤੁਹਾਡੀ ਸ਼ਾਇਦ।
ਤੂੰ, ਸਾਡੇ ਕੋਲ ਨੰਬਰ ਨਹੀਂ, ਤੂੰ ਲਾ ਕੇ ਸੱਦ ਯਾਰ।
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ।
ਜਿਹੜਾ ਤੁਸੀਂ ਕਹਿੰਦੇ ਡਰੱਗ ਇੰਸਪੈਕਟਰ ਸੱਦ ਲਓ, ਡਰੱਗ ਇੰਸਪੈਕਟਰ ਸੱਦ ਲਓ, ਕੋਈ ਗੱਲਬਾਤ ਹੋਊ ਤੁਹਾਡੀ ਤਾਂ ਚੈੱਕ ਕਰੂਗਾ ਬਿੱਲ ਤਾਂ।
ਉਹ ਚੈੱਕ ਕਰੂ ਸਾਡਾ ਬਿੱਲ।
ਹੁਣ ਤੁਸੀਂ ਪਰਚੀ ਤੇ ਦਿੱਤੀ ਹੈ ਦਵਾ ਸਾਰੀ,
ਮੈਂ ਕਹਿੰਦਾ ਫੇਰ ਹੋਈ ਨਹੀਂ ਦਿੱਤੀ ਪਰਚੀ ਤੇ।
ਤੈਨੂੰ ਕਿਹਨੇ ਕਿਹਾ?
ਤੇ ਫਿਰ
ਫਿਰ ਤੂੰ ਕਹਿੰਦਾ
ਸਾਰੇ ਸਾਰੇ ਸ਼ਹਿਰ ਵਿੱਚ ਹੀ ਜਾਂਦਾ।
ਕਾਹਤੋਂ ਦਿੱਤੀ ਬਈ? ਸਾਰਾ ਸ਼ਹਿਰ ਨਹੀਂ ਹੈ ਤਾਂ ਆਹ ਗੱਲ ਤੋਂ ਪਕੜੇ ਗਏ ਆ।
ਸਾਰਾ ਸ਼ਹਿਰ ਵੇਚਦਾ ਆ ਗਏ,
ਆਪ ਹੀ ਦੱਸ ਦਿਓ ਨਾ ਤੁਸੀਂ ਵੀ ਫਿਰ ਕਿਹੜਾ ਸ਼ਹਿਰ ਹੋਰ ਕਿਹੜੇ ਕਿਹੜੇ ਵੇਚਦੇ ਆ, ਨਾ ਦੱਸ ਦਿਓ ਉਹਦੇ।
ਮੈਂ ਕਿਉਂ ਕਿਸੇ ਨਾਲ ਦੱਸਾਂ?
ਲੈ ਫੇਰ ਤੁਸੀਂ ਨਾਲੇ ਕਹਿੰਦੇ ਸਾਰਾ ਸ਼ਹਿਰ ਵੇਚਦਾ,
ਮੈਂ ਕਿਉਂ ਕਿਸੇ ਨਾਲ ਦੱਸਾਂ ਮੈਂ?
ਸਾਰਾ ਸ਼ਹਿਰ ਵੇਚਦਾ ਬਾਈ ਕਹਿੰਦਾ।
ਉਹੀ ਤਾਂ ਗੱਲ, ਫਿਰ ਦੱਸੋ ਨਾ ਕਿਹੜੇ ਕਿਹੜੇ ਵੇਚਦੇ।
ਮੋਗੇ ਵਾਲਿਓ, ਜ਼ਮੀਰ ਮਰ ਗਈ, ਕਹੇ ਨਹੀਂ ਸਰੀਰਾਂ 'ਚ ਦਮ, ਖਿੱਚ ਲਓ ਇਹਨਾਂ ਨੂੰ ਬਾਈ ਬਣੇ, ਨਹੀਂ ਫਿਰ ਸਾਨੂੰ ਇੱਥੋਂ 100 ਕਿਲੋਮੀਟਰ ਆ ਕੇ ਖੱਲਣੇ ਪੈਣਗੇ ਇਹ। ਹੁਣ ਪੰਗਾ ਜਿਹਦੇ ਨਾਲ ਲੈਂਦੇ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਕਰਦੇ ਆ ਅਸੀਂ।
ਆ ਗਿਆ ਸਿੱਧੂ।
ਬਾਈ ਜੀ, ਚੋਰਾ ਕਾਹਦਾ ਵੀ ਚੋਰੀ ਕਾਹਦੀ ਨਸ਼ਾ ਫੇਰ ਹੀ ਆ।
ਇਹ ਬਿਨਾਂ ਪਰਚੀ ਤੋਂ ਕਿਹੜੇ ਆ? ਬਿਨਾਂ ਪਰਚੀ ਤੋਂ ਕਿਵੇਂ ਦੇਣਾ?
ਪਰਚੀ ਕਿਹੜੀ ਦਵਾਈ ਰੱਖਦੀ ਬਗੈਰ ਦੱਸ ਦੋ।
ਹਾਂ, ਤੂੰ ਪਰਚੀ ਤੋਂ ਬਗੈਰ ਦੇ ਸਕਦੇ ਆ।
ਸਾਰਾ ਕੁਝ ਛੱਡਿਆ ਕਰੋ ਤੁਸੀਂ। ਬੁਲਾਓ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਤੁਸੀਂ ਧਮਕੀ ਦੇ
ਕੀ ਛੱਡੀਏ, ਦੱਸੋ ਤਾਂ ਸਹੀ, ਕੀ ਛੱਡ ਦਈਏ? ਛੱਡ ਦਿੰਨੇ ਆ।
ਕੋਈ ਨਹੀਂ ਫਿਰ।
ਨਾ ਨਾ।
ਧਮਕੀ ਦਿੰਦੇ ਆ, ਇਹ ਤਾਂ ਤੂੰ ਲੈਣ ਤਾਂ ਨਹੀਂ ਆਇਆ।
ਬਾਈ ਤੁਸੀਂ ਲੜਨੀ ਆ ਬਾਈ।
ਕੋਈ ਨਾ, ਲੜਨਾ ਨਹੀਂ ਆਪਾਂ, ਲੜਨਾ ਨਹੀਂ ਤਾਂ ਭਾਲ ਦੇ।
ਕੋਈ ਨਹੀਂ ਕਰਦੇ ਤੁਸੀਂ। ਇੱਥੇ ਜਲੂਸ ਕੱਢਦੇ ਅਗਲਾ ਕਹਿੰਦੇ ਵੀ ਹਾਂ ਨਸ਼ਾ ਵੇਚਦੇ ਆ, ਕਿਹੜਾ ਨਸ਼ਾ?
ਵੇਚਦੇ ਆ, ਵੇਚਦੇ। ਮੈਂ ਕਹਿੰਦਾ ਯਾਰ ਤੂੰ ਵੇਚਦਾ ਯਾਰ, ਮੈਂ ਕਹਿੰਦਾ ਲੈ ਦੱਸ।
ਕੀ ਵੇਚੇ ਦਿਖਾ ਨਸ਼ਾ।
ਨਹੀਂ ਆ ਪ੍ਰੈਗਾ ਲੈਣ ਦਾ ਕੈਪਸੂਲ ਨਸ਼ਾ ਨਹੀਂ ਹੈਗਾ ਯਾਰ ਬਾਈ।
ਸਾਰੀਆਂ ਗੋਲੀਆਂ ਵੇਚਦਾ ਤੂੰ ਯਾਰ।
ਕਮਾਲ ਆ।
ਕਿੰਨਾ ਯਾਰ, ਕਮਾਲ ਯਾਰ ਤੁਸੀਂ ਨਸ਼ਾ ਕਿਵੇਂ ਕਹਿੰਦੇ?
ਮੈਂ ਕਹਿੰਦਾ ਯਾਰ ਤੂੰ ਵੇਚਦਾ ਯਾਰ।
ਥੋੜਾ ਸ਼ਾਂਤੀ ਰੱਖ ਕੇ
ਨਸ਼ਾ ਹੈਗਾ।
ਡਰੱਗ ਇੰਸਪੈਕਟਰ ਦੀ।
ਬੁਲਾ ਲੈਨੇ ਆ, ਬੁਲਾਉਣ
ਬੁਲਾਓ ਬੁਲਾਓ ਬੁਲਾਓ।
ਹੋ ਸਕਦਾ ਹੋਰ ਬਹੁਤ ਕੁਝ ਨਿਕਲ ਆਵੇ।
ਕੋਈ ਨਹੀਂ ਸਰ, ਜਿਵੇਂ ਮਰਜ਼ੀ, ਪਰ ਤੁਸੀਂ ਸਾਡੇ ਨਾਲ ਬੁਲਾ ਕੇ ਤਾਂ ਸਾਈਡ ਤੇ ਖੜਾਓ ਚੱਲੋ ਜੀ।
ਕੋਈ ਗੱਲ ਨਹੀਂ, ਜੇ ਡਰੱਗ ਇੰਸਪੈਕਟਰ ਆ ਗਿਆ ਨਾ, ਪਾਸੇ ਹੋ ਜਾਂਗੇ। ਹਾਂ।
ਕੋਈ ਜਿਹੜਾ ਮਰਜ਼ੀ ਖੜਾਓ ਜੇ ਸਰ ਨਸ਼ੇ ਚਾਹੀਦੇ ਫਿਰ ਜੋ ਮਰਜ਼ੀ ਕਰਿਓ, ਜੇ ਨਾ ਆਈ ਤਾਂ ਇਹਨਾਂ ਦੇ ਕਰੋ ਸਰ।
ਨਾ ਨਾ, 188 ਦੀ ਕਾਰਵਾਈ ਹੋਊਗੀ ਤੇ ਕੋਈ ਚੱਕਰ ਨਹੀਂ, ਟੈਨਸ਼ਨ ਕਿਉਂ ਲੈਣਾ ਯਾਰ।
ਨਵਦੀਪ ਸੰਘਾ ਜੀ, ਨਵਦੀਪ ਸੰਧੂ ਆ ਜੀ।
ਅੱਛਾ ਅੱਛਾ।
ਸੱਦ ਲਓ, ਕੋਈ ਨਹੀਂ ਸਰ, ਕੋਈ ਨਹੀਂ, 88 143 ਕਰ ਲਓ।
ਨਵਦੀਪ ਸੰਧੂ ਨੰਬਰ ਦੇ ਯਾਰ।
20 ਸਾਲ ਮੈਂ ਨੌਕਰੀ ਕੀਤੀ ਬਹੁਤ ਬੜੇ ਯਾਰ, ਕਮਾਲ ਹੋ ਗਈ ਯਾਰ।
ਆ ਵੇਖੀ ਨੰਬਰ ਦੇਈ ਕਦੋਂ ਨਹੀਂ ਸੰਧੂ ਦਾ।
ਨੌਕਰੀ ਨੂੰ ਸਾਰਾ ਪਤਾ ਵੀ ਕਿਹੜਾ ਕਿਵੇਂ ਵੇਚਣਾ, ਕਿਹੜਾ ਕਿਵੇਂ ਵੇਚਣਾ।
ਬਣਾ ਵੀਡੀਓ ਬਣਾ ਚੱਲ ਸਾਰੀ।
ਆਹ ਉਹੀ ਤਾਂ ਗੱਲ। ਹਾਂ, ਨਸ਼ੇ ਵਾਲਾ ਨਹੀਂਗਾ ਇਹ, ਇਹ ਦੂਜੀਆਂ ਰਿਓੜੀਆਂ ਇਹ ਜਿਹੜੇ ਖਾ ਕੇ ਬੰਦੇ ਨੂੰ ਕਾਮਯਾਬ ਹੋ
ਚਲਾ ਜਾ, ਚਲਾ ਜਾ।
ਤੇ ਨਾ ਖਾਓ ਤੇ ਅਸੀਂ ਸੱਦਣਾ ਜਿੱਥੇ ਮਰਜ਼ੀ ਉੱਥੇ ਜਾਓ, ਫੈਕਟਰੀ ਲੈ ਚੱਲਦਾ ਅੱਜ ਤੱਕ ਨਿਕਲਦੀਆਂ ਲੈ ਜਾਓ ਨਾਲ ਜਾਓ।
ਜਾਂਦੇ ਆ, ਬਿਲਕੁਲ। ਹਾਂ, ਉਹੀ ਤਾਂ, ਕੋਈ ਗੱਲ ਨਹੀਂ। ਹਾਂ, ਇਹ ਤਾਂ ਬਣਦਾ ਤਾਂ ਗਾਂਢ ਪਰ ਅਸਲਾ ਵੀ ਤਾਂ ਫਿਰ ਉੱਥੇ ਥੋੜੇ ਜਾਣਾ।
ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ ਜੀ, ਕੋਈ ਨਹੀਂ।
ਹੁਣ ਜਿਹੜੇ ਕਰਾਉ
ਉਥੇ ਫਿਰ ਪਰਚੀ ਦੇ ਹਿਸਾਬ ਨਾਲ ਮਿਲਣੀ ਹੈ ਇਹ।
ਉਹ ਬਾਕੀ ਪਰਚੀ ਛੱਡੇ, ਪਰਚੀ ਫਿਰ ਜਾਣਾ
ਕੱਲ ਨੂੰ ਕੋਈ ਬੰਦਾ ਮਾਰ ਦੂ
ਕਿਵੇਂ? ਹਾਂ
ਯਾਰ।
ਅਸਲੇ ਨਾਲ, ਕੌਣ ਕਹੇਗਾ ਤੇ ਗਾਂਢ ਪਰ
ਬੰਦਾ ਸਿਰਫ ਬੰਦੇ ਮਾਰਦੇ
ਹਾਂ,
ਅਸੀਂ ਤਾਂ ਇੱਥੇ ਆਵਾਂਗੇ ਜਿੱਥੇ ਲੱਗਦਾ।
ਬਹੁਤ ਔਖੇ ਆ, ਪਰ ਤੁਸੀਂ ਬੰਦੇ ਮਾਰਦੇ ਫਿਰਦੇ ਹੋ।
ਆਹ ਉਹੀ ਤਾਂ ਗੱਲ ਆ, ਬਿਲਕੁਲ ਬਿਲਕੁਲ।
ਲੈਣ ਆ ਜਾਂਦਾ ਖੁਰਾਕਾਂ ਲਵਾ ਲਓ, ਕੀ ਕਰੀਏ ਹੁਣ?
ਖਰਾਕਾਂ ਬਣਾ ਦਿਓ। ਹਾਂ, ਕੀ ਕਰਾਂ, ਉਹੀ ਤਾਂ ਗੱਲ ਆ, ਬਿਲਕੁਲ।
ਕੋਈ ਸ਼ੂਗਰ ਦਾ ਪੱਤਾ ਮੰਗ ਲੈਂਦਾ।
ਤੁਸੀਂ ਤਾਂ ਬਹੁਤ ਭਲਾ ਕਰਦੇ ਲੋਕਾਂ ਦਾ, ਬਿਲਕੁਲ ਸਹੀ ਗੱਲ ਆ।
ਆ ਵਧੀਆ ਤੁਸੀਂ ਦੇਈ ਜਾਂਦੇ ਜਵਾਕਾਂ ਨੂੰ।
ਮੈਨੂੰ ਨੰਬਰ ਦਿਓ ਨਾ।
ਇਹ ਸਰਕਾਰੀ ਨੰਬਰ ਦੋ ਕੋਈ ਨੰਬਰ
ਸਰਕਾਰੀ ਨੰਬਰ ਤੇ ਗੱਲ ਕਰੂਗਾ।
ਹਾਂ ਸਰ,
ਕਰਦੇ ਕਰਦੇ ਫੋਨ।
ਬਸ ਵਧੀਆ ਵਧੀਆ, ਠੀਕ ਠਾਕ।
ਆ ਗਿਆ ਜੀ। ਆ ਨੰਬਰ ਦੇ ਸਰ।
ਦੇਖਿਓ।
ਮੈਂ ਵੀ ਲਾਵਾਂ ਫਿਰ ਇੱਕ ਦੋ ਬੰਦਿਆਂ ਨੂੰ ਹੋਰ।
ਲਾ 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 ਸੱਜੋ।
ਲਾ ਲਾ ਲਾ।
ਉਹੀ ਤਾਂ ਗੱਲ ਆ, ਫਿਰ ਚੰਗੀ ਤਰ੍ਹਾਂ ਧਰਨਾ ਤਾਂ ਲਾਵਾਂਗੇ ਇੱਥੇ ਬਹਿ ਕੇ ਮੂਹਰੇ।
ਕੋਈ ਧਰਨਾ ਲਾ ਲਓ ਜੀ, ਕਿਹੜੀ ਗੱਲ ਆ।
ਉਹੀ ਤਾਂ ਗੱਲ, ਚੌਂਕ ਬੰਦ ਕਰ ਦਿਆਂਗੇ। ਤੁਸੀਂ ਹੁਣ ਦਵਾਈਆਂ ਵਾਲੇ, ਨਾਲੇ ਤੁਸੀਂ ਦੱਸੋਗੇ ਕਿਹੜੇ ਕਿਹੜੇ ਵੇਚਦੇ, ਸਾਰੇ ਤੁਹਾਨੂੰ ਪਤਾ ਹੀ ਆ।
ਕਰਦੇ ਬੰਦ, ਚੌਕ ਬੰਦ ਕਰਦੇ, ਕੋਈ ਨਹੀਂ, ਕੋਈ ਗੱਲ ਨਹੀਂ ਸਰ। ਮੈਂ ਕਿਹਾ ਸਾਰਿਆਂ ਤੋਂ ਧਰਨਾ ਲਾਓ ਜੀ, ਕੋਈ ਨਹੀਂ ਜੀ, ਧਰਨਾ ਲਾਓ, ਕੋਈ ਗੱਲ ਨਹੀਂ। ਧਰਨਾ ਨਾਲ ਕੀ ਹੋ ਜਾਊਗਾ? ਇਹ ਥੋੜਾ ਕਿ ਤੁਸੀਂ ਕਿਹਨੂੰ ਖਰਾਬ ਕਰੀ ਜਾਓਗੇ, ਡਰਾਈ ਜਾਓਗੇ।
ਉਹੀ ਤਾਂ ਗੱਲ ਆ, ਤੁਸੀਂ ਕਿੱਥੇ ਡਰਨ ਵਾਲੇ ਆ?
ਤੂੰ ਵੇਚੇ ਨਸ਼ਾ ਤੇ ਅਸੀਂ ਤੈਨੂੰ ਕਰੀਏ ਨਾ ਖਰਾਬ।
ਆਹੀ ਨਸ਼ਾ ਕਿਹੜਾ ਵੇਚਦੇ ਯਾਰ, ਕਮਾਲ ਹੋ ਗਈ।
ਇਹ ਧੱਕਾ ਏ, ਧੱਕਾ ਏ, ਇਹ ਧੱਕਾ ਏ, ਕਹਿੰਦੇ ਅਸੀਂ ਤਾਂ ਵੇਚਾਂਗੇ।
ਜੇ ਨਸ਼ਾ ਹੋਵੇ ਫਿਰ ਗੱਲ ਕਰੋਗੇ ਕਿ ਨਸ਼ਾ ਹੋ ਜਾਊਗਾ, ਨਸ਼ਾ ਹੋ ਜਾਊਗਾ। ਕਮਾਲ ਹੋ ਗਈ ਤੁਹਾਡੇ ਵਾਲੀ। ਨਸ਼ਾ ਤੁਸੀਂ ਵੇਚਦੇ, ਤੁਸੀਂ ਖਾਂਦੇ, ਨਸ਼ਾ ਨਹੀਂ ਖਾਂਦੇ।
ਹਾਂ,
ਲੈ ਕੇ ਕਦੋਂ ਜਾਂਦੇ ਲੋਕ ਤੇਰੇ ਕੋਲੋਂ?
ਤੁਹਾਡਾ ਨਾਂ ਦੇ ਨਸ਼ਾ ਸੱਦਣ ਜਾਂਦੇ ਯਾਰ ਕਿਸੇ ਨੂੰ ਅਸੀਂ
ਉਹ ਕਦੀ ਨੰਬਰ ਕੀ ਯਾਰ?
ਨਾ ਦਿਓ ਤੁਸੀਂ।
ਨਾ ਦਿਓ, ਸੱਦਣ ਜਾਂਦੇ ਯਾਰ ਕਿਹਨੂੰ ਇਹ ਯਾਰ, ਤੁਸੀਂ ਆ ਕੇ ਸੱਦਣਾ ਇਹਨੂੰ।
ਕੋਈ ਨਾ ਕੋਈ ਨਾ ਕੋਈ ਨਾ ਬਾਬਾ, ਸ਼ਾਂਤ ਰੱਖੋ, ਸ਼ਾਂਤ।
ਉਹ ਵੀਰੇ, ਤੁਸੀਂ ਸਾਡੇ ਕੋਲ ਲਾਇਸੈਂਸ ਆ ਯਾਰ, ਬੈਠਾ ਹੋਏਗਾ।
ਤੇ ਆ
ਲਾਇਸੈਂਸ ਹੈਗਾ ਫਿਰ ਨਸ਼ਾ
ਹੈਲੋ, ਨਸ਼ਾ ਤੇਰਾ
ਬਿਨਾਂ ਪਰਚੀ ਤੋਂ ਵੀ ਲਾਇਸੈਂਸ
ਵੇਚਣ ਲਾਇਸੈਂਸ ਹੈਗਾ ਤੇਰਾ?
ਆ, ਨਸ਼ਾ ਤੇਰਾ ਆ
ਆ, ਬਿਨਾਂ ਪਰਚੀ ਤੋਂ ਲਾਇਸੈਂਸ ਆ
ਦਿਖਾ ਲਾਇਸੈਂਸ ਤੇਰਾ ਕਿੱਥੇ ਆ?
ਆ ਜਾ ਅੰਦਰ, ਆ ਜਾ। ਤੇਰੇ ਕੋਲ ਹੈਗੀ ਪਾਵਰ? ਤੇਰੇ ਕੋਲ ਕੀ ਪਾਵਰ ਦੇ?
ਆ ਤੈਨੂੰ
ਯਾਰ
ਸਾਡੇ ਹੈਗੀ ਯਾਰ,
ਪਾਵਰ ਬਥੇਰੀ
ਨਸ਼ਾ ਵਿਖਾ ਯਾਰ, ਕਿਹੜੇ ਨਸ਼ਾ ਤੂੰ ਰੋਜ਼ ਫੜਦੇ ਨਸ਼ਾ ਵੇਚਦੇ ਯਾਰ, ਜੋ ਫੈਕਟਰੀ ਬਾਦੀ ਤੋਂ ਲੈ ਕੇ ਨਸ਼ਾ ਫੜ ਕੇ ਸਾਨੂੰ ਇੱਥੇ
ਅਸੀਂ ਰੋਜ਼ ਫੜਦੇ ਆ, ਪ੍ਰੈਗਾ ਲੈਂਦਾ ਕਰ।
ਓ ਯਾਰ, ਤੂੰ ਬੜਾ ਤੱਤਾ ਨਾ ਹੋ।
ਕੱਤਾ ਤੁਸੀਂ ਹੁੰਨੇ ਆ, ਤੁਸੀਂ ਕੱਤੇ, ਤੁਸੀਂ ਬਾਈ, ਤੁਸੀਂ ਸ਼ਹਿਰ ਨਾਲ ਗੱਲ ਕਰਦੇ, ਨਸ਼ਾ ਕਰਦੇ ਦੁਬਾਰਾ ਨਸ਼ਾ ਕਰਨੇ, ਨਸ਼ੇ ਦੀ ਗੱਲ ਕਿਹੜੀ ਕਰਦੇ ਤੁਸੀਂ?
ਉਹੀ ਤਾਂ ਗੱਲ ਆ, ਤੂੰ ਔਖਾ ਨਾ ਹੋ ਬਾਹਲਾ, ਗੱਲ ਸਹੀ ਆ। ਉਹੀ ਤਾਂ ਗੱਲ, ਤੂੰ ਤਾਂ ਹੀ ਚੜੀ ਜਾਂਦਾ, ਤਾਂ ਹੀ ਚੜੀ ਜਾਂਦਾ।
ਨਸ਼ਾ ਹੈਗਾ, ਨਸ਼ਾ ਹੈਗਾ।
ਇੱਕ ਮਿੰਟ ਯਾਰ, ਉਹ ਗੱਲ ਸੁਣ ਮੇਰੀ, ਆਪਾਂ ਛੱਡਿਆ ਤੈਨੂੰ ਖੜਾ, ਤੂੰ ਮੈਨੂੰ ਪੰਜ ਖਾ ਕੇ ਵਿਖਾ ਦੇ ਜਾਂ ਦੋ ਖਾ, ਤੂੰ ਮੈਨੂੰ ਖਾ ਕੇ ਵਿਖਾ, ਤੂੰ ਮੈਨੂੰ ਖਾ ਕੇ ਵਿਖਾ।
ਯਾਰ ਮੈਂ ਕਿਹਾ ਤੁਸੀਂ ਖਾ ਲਓ, ਅਸੀਂ ਕਾਹੀ ਕਿਉਂ ਖਾਈ, ਸਾਡੇ ਕੋਲ ਬਿਮਾਰੀ ਕੋਈ ਖਾ ਕੇ ਖਾ ਦੇ ਯਾਰ, ਐਵੇਂ ਖਾ ਕੇ
ਇੱਕ ਮਿੰਟ,
ਜੇ ਨਹੀਂ ਨਸ਼ਾ ਤਾਂ ਯਾਰ ਗੱਲ ਇੱਥੇ ਮੁੱਕਦੀ ਹੈ।
ਦੇ ਦੀ ਯਾਰ, ਕਮਾਲ ਹੋ ਗਈ।
ਕਿੱਥੇ ਆ ਜੀ?
ਜਾਂ ਤੈਨੂੰ ਛੱਡਿਆ ਹੁਣੇ ਛੱਡੀ ਤੇਰੀ ਦੁਕਾਨ ਪਾਸੇ ਬਾਹਰ ਨਿਕਲਦੇ, ਤੂੰ ਮੈਨੂੰ ਖਾ ਕੇ ਵਿਖਾ ਦੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਲੈ, ਮੈਂ ਖਾ ਕੇ ਵਿਖਾਵਾਂ ਹੁਣ?
ਆਪਣਾ ਨਾ ਗਿਰਜਾ ਘਰ ਦੇ ਸਾਹਮਣੇ ਨਾ ਇੱਥੇ ਆ ਅਸੀਂ ਫੜੇ ਨਸ਼ੇ ਵੇਚਣ ਵਾਲੇ
ਤੂੰ ਨਹੀਂ, ਉਹਨੂੰ ਖਵਾ ਯਾਰ, ਲੈ ਕੇ ਖਾ ਲੈ ਯਾਰ, ਖਵਾ ਯਾਰ। ਜਿਹੜਾ ਗੱਲ ਕਰਦਾ ਤੂੰ ਛੱਡ ਦੇ ਯਾਰ, ਤੇਰੇ ਤਾਂ ਗੱਲ ਨੀ, ਤੂੰ ਉਹਨੂੰ ਖਵਾ।
ਆ ਗਿਰਜਾ ਘਰ ਦੇ ਸਾਹਮਣੇ ਦੁਕਾਨ ਆ ਇੱਕ ਆ, ਤੇ ਉੱਥੇ ਫੜੇ ਤੇ ਤੁਸੀਂ ਆਓ ਕਿਹੜਾ ਸਿੰਘ ਲੈ ਕੇ ਯਾਰ, ਇੱਥੇ ਤਾਂ ਤਾਂ ਚੜਦੇ ਆ, ਇਹ ਤਾਂ ਕਹਿੰਦੇ ਅਸੀਂ ਵੇਚਾਂਗੇ ਵੇਚਾਂਗੇ।
ਐਸੇ ਤੋਂ ਕੀ ਕਹਿੰਦੇ?
ਅਸੀਂ ਤਾਂ ਕੋਈ ਨਹੀਂ ਕਿਹਾ
ਬਾਈ,
ਆ ਜਿਹੜੇ ਆ
ਵੇਚਾਂਗੇ ਹੈ, ਇਹ ਤਾਂ
ਇਹ ਤਾਂ ਗੱਲ ਕਹੀ ਨਹੀਂ ਵੀ ਵੇਚਾਂਗੇ
ਪਰਾਗੇ ਆ ਜਿਹੜੇ,
ਕੋਈ ਨਹੀਂ ਕਿਹਾ ਬਈ
ਉਹ ਵੇ ਤੇਰਾ ਬੰਦਾ ਕਹਿੰਦਾ,
ਵੇਚਾਂਗੇ, ਐ ਨਾ ਨਾ ਕਹਿ ਯਾਰ।
ਅਸੀਂ ਕਿਹਾ ਸੀ ਵੇਚਾਂਗੇ,
ਉਹ ਵੇ ਤੇਰਾ ਬੰਦਾ ਕਹਿੰਦਾ।
ਮੇਰੀ ਗੱਲ ਸੁਣ, ਮੇਰੀ
ਹਾਂ ਪਰਾਗੇ
ਅਸੀਂ ਹੁਣ ਕਿਹਾ ਵੇਚਾਂਗੇ।
ਗੱਲ ਸੁਣ ਭਰਾ, ਤੂੰ ਮੈਨੂੰ ਜਾਣਦਾ ਨਹੀਂ
ਕੈਪਸੂਲ ਫੜੇ ਆ।
ਮੈਂ ਤੈਨੂੰ ਤਾਂ ਕੋਈ ਰੌਲਾ ਨਹੀਂ, ਉੱਤੇ ਬੰਦੇ ਨਾਲ
ਕੋਈ ਨਹੀਂ, ਬੁਲਾ ਲਓ, ਕੋਈ ਨਹੀਂ ਯਾਰ।
ਮੇਰੀ
ਤੇਰੇ ਮੈਂ ਛੱਡ ਕੇ ਗਿਆ ਕੰਮ, ਉਹ ਵੇਖ ਆ ਗਿਆ, ਉਹਦੇ
ਆ ਵੇ ਗਿਰਜਾ ਘਰ ਦੇ ਸਾਹਮਣੇ, ਗਿਰਜਾ ਘਰ ਦੇ ਸਾਹਮਣੇ।
ਮੇਰੀ ਗੱਲ ਤਾਂ ਸੁਣ ਲੈ।
ਨਾਲ ਗੱਲ ਕਰ। ਤੂੰ ਕਹ ਨਹੀਂ, ਇੱਕ ਮਿੰਟ, ਉਹ ਕਹਿੰਦਾ ਨਸ਼ਾ ਨਹੀਂ ਵੇਚਦੇ।
ਉਹ ਜਾਂ ਛੋਟਾ ਨਹੀਂ ਵੇਚਦੇ।
ਵੇਚਦੇ ਬਾਈ ਯਾਰ, ਆਇਆ
ਤੁਹਾਡਾ ਯਾਰ ਕਮਾਲ ਹੋ ਗਈ ਯਾਰ, ਤੁਸੀਂ
ਮੇਰੀ ਤਾਂ ਗੱਲ ਸੁਣ
ਕਿੱਥੋਂ ਆ?
ਕਾਰ ਪਾ ਕੇ ਤੁਸੀਂ ਪਾਵਰਾ ਹੀ ਨਾ ਕੋਈ ਯਾਰ, ਕਮਾਲ ਨਸ਼ੇ ਦੀ ਹੋ ਗਈ।
ਲੈ, ਤੂੰ ਮੈਨੂੰ ਜਾਣਦਾ ਹੀ ਆ।
ਉਹਨਾਂ ਤੂੰ ਸ਼ਾਂਤੀ ਨਾਲ ਬੈਠਾ, ਉਹਦੇ ਨਾਲ ਆਪਾਂ ਗੱਲ ਕਰਨੀ, ਤੇਰੇ ਨਾਲ ਕੋਈ ਰੌਲਾ ਨਹੀਂ।
ਓਏ ਉਹ ਨਾਲ ਹੀ।